ਤੁਸੀਂ ਆਪਣੇ ਬੱਚਿਆਂ ਨੂੰ ਵੀ 2 ਲੱਖ ਰੁਪਏ ਮਹੀਨਾ ਕਿੱਦਾਂ ਦੇ ਸਕਦੇ ਆ, ਵੀ ਤਨਖਾਹ ਉਹ ਕਿਸ ਤਰ੍ਹਾਂ ਲੈ ਸਕਦੇ ਆ, ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸੂੰਗਾ। ਵੀਡੀਓ ਦੇਖਦੇ ਰਹੋ, ਸਮਝਣੇ ਵਾਲੀ ਗੱਲ ਹੈ ਵੀ ਤੁਸੀਂ ਉਹਨੂੰ ਹਰ ਮਹੀਨੇ 2 ਲੱਖ, 2.5 ਲੱਖ, 3 ਲੱਖ ਤੱਕ ਵੀ, 4 ਲੱਖ ਤੱਕ ਵੀ ਉਹਨਾਂ ਦੀ ਤਨਖਾਹ ਬਣ ਸਕਦੀ ਹੈ। ਉਹ ਤੁਹਾਨੂੰ ਮੈਂ ਦੱਸਦਾ, ਵੀਡੀਓ ਤੁਸੀਂ ਦੇਖਦੇ ਰਹੋ। ਅੱਜ ਦੇ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਮੋਟਰ ਤੇ ਪੁੱਜੇ ਹੋਏ ਆ, ਬਹੁਤ ਸੰਘਣੀ ਧੁੰਦ ਪਈ ਹੋਈ ਆ ਤੇ ਫੇਸਬੁੱਕ ਪਰ ਲਾਈਵ ਹੋਇਆ ਸੀ। ਕਈ ਇਲਾਕੇ 'ਚ ਨਹੀਂ ਹੈ ਤੇ ਸਾਡੇ ਇਲਾਕੇ 'ਚ ਹੈਗੀ ਆ। ਤੁਸੀਂ ਵੀ ਦੱਸਿਓ ਵੀ ਤੁਹਾਡੀ ਸਾਈਡ ਸੰਘਣੀ ਧੁੰਦ ਪਈ ਹੋਈ ਹੈ। ਗੱਲ ਕਰਦੇ ਆਂ ਵੀ ਤੁਸੀਂ ਆਪਣੇ ਬੱਚਿਆਂ ਨੂੰ 2 ਲੱਖ ਰੁਪਏ ਤਨਖਾਹ ਕਿਸ ਤਰ੍ਹਾਂ ਦੇ ਸਕਦੇ ਆ, ਵੀ ਕਿੱਦਾਂ ਬਣ ਸਕਦਾ ਹੈ। ਹੁਣੀ ਹੁਣੀ ਮੈਂ ਚੰਡੀਗੜ੍ਹ ਫੋਨ ਕਰਤਾ ਤੇ ਸੀ ਆਪਣੇ ਭਰਾ ਨੂੰ ਵੀ ਆਪਣੇ ਬੱਚਿਆਂ ਦੀ ਤੂੰ ਫੀਸ ਕਿੰਨੀ ਦੇ ਰਿਹਾ? ਕਹਿੰਦਾ ਟੋਟਲ ਮਿਲਾ ਕੇ 13 ਤੋਂ 14 ਹਜ਼ਾਰ ਮਹੀਨੇ ਦਾ ਦੋਨੇ ਬੱਚਿਆਂ ਦਾ ਜਾਂਦਾ, ਵਿੱਚੇ ਵੈਨ ਵਾਲੇ ਨੂੰ, ਵਿੱਚੇ ਟਿਊਸ਼ਨ ਵਾਲੇ ਨੂੰ, ਵਿੱਚੇ ਸਕੂਲ ਦੀ ਫੀਸ। ਜੇ ਕਹਿੰਦਾ ਹੋਰ ਐਨੂਅਲ ਜਿਹੜੇ ਹੋਰ ਖਰਚੇ ਹੁੰਦੇ ਸਕੂਲ ਦੇ ਪਾ ਕੇ, ਤਾਂ ਮੰਨ ਕੇ ਚੱਲ ਵੀ 16-17 ਹਜ਼ਾਰ ਤੱਕ ਮੰਨ ਕੇ ਚੱਲੀਏ, ਕੋਈ ਪੇਪਰ ਵੀ ਆ ਜਾਂਦੇ ਵਿੱਚ, ਹੋਰ ਐਕਟੀਵਿਟੀਆਂ, ਹੋਰ ਜਿਹੜੀਆਂ ਚੀਜ਼ਾਂ ਹੁੰਦੀਆਂ ਸਕੂਲ ਦੀਆਂ, ਆਹ ਚਾਰਜ, ਉਹ ਚਾਰਜ। ਚਲੋ ਔਸਤਨ ਆਪਾਂ ਕੱਢ ਲੈਂਦੇ ਹਾਂ ਵੀ 4000 ਇੱਕ ਬੱਚੇ ਦਾ ਖਰਚਾ ਮੰਨ ਕੇ ਚੱਲੀਏ ਆਪਾਂ। ਦੋਨੇ ਬੱਚਿਆਂ ਦਾ ਉਹਨੇ ਦੱਸਿਆ ਮੈਨੂੰ, ਸਾਡੀ ਪਰੀ ਪੰਜਵੀਂ 'ਚ ਪੜ੍ਹਦੀ ਹੈ ਤੇ ਮੁੰਡਾ ਜਿਹੜਾ ਵੱਡਾ ਉਹ 10ਵੀਂ 'ਚ ਪੜ੍ਹਦਾ। ਮੈਂ ਕਿਉਂ ਨਾ ਆਪਣੇ ਘਰਦਿਆਂ ਤੋਂ ਗੱਲ ਸਟਾਰਟ ਕੀਤੀ ਜਾਵੇ। ਜਿਹੜੀ ਕੱਲ੍ਹ ਮੈਨੂੰ ਇੱਕ ਗੱਲ ਹਿੱਟ ਕੀਤੀ, ਕੱਲ੍ਹ ਇੱਕ ਬੰਦਾ ਮੈਨੂੰ ਮਿਲਿਆ, ਬੜਾ ਤਕੜੇ ਘਰ ਚੋਂ ਹੈ, ਬੜਾ ਇੰਟੈਲੀਜੈਂਟ ਵੀ ਹੈ, ਦਿਮਾਗ ਵੀ ਹੈ ਬੰਦੇ ਕੋਲ। ਜਿਹੜੀ ਉਹਦੀ ਗੱਲ ਮੈਨੂੰ ਚੰਗੀ ਲੱਗੀ, ਜੇ ਤੁਸੀਂ ਅਪਲਾਈ ਕਰ ਸਕਦੇ ਆ। ਮੈਂ ਉਹਨੂੰ ਪੁੱਛਿਆ, ਯਾਰ, ਮੈਂ ਤਾਂ ਯਾਰ ਬੱਚੇ ਆਪਣੇ ਸਰਕਾਰੀ ਸਕੂਲਾਂ 'ਚ ਪਾਏ ਹੋਏ ਆ। ਕਹਿੰਦਾ, ਹਾਂ, ਕਿਉਂ ਨਹੀਂ ਯਾਰ, ਕਹਿੰਦਾ ਇੱਥੇ ਸਭ ਕੁਝ ਫ੍ਰੀ ਹੈ ਸਰਕਾਰੀ ਸਕੂਲਾਂ ਦੇ ਵਿੱਚ। ਮੈਂ ਕਿਹਾ, ਉਹ ਤਾਂ ਹੈ। ਮੈਂ, ਤੂੰ ਐਡਾ ਬੰਦਾ ਪ੍ਰਾਈਵੇਟ ਸਕੂਲਾਂ 'ਚ ਨਹੀਂ ਪੜ੍ਹਾ ਸਕਦਾ ਹੈਗਾ? ਕਹਿੰਦਾ, ਹਾਂ, ਪੜ੍ਹਾ ਸਕਦਾ, ਕਿਉਂ ਨਹੀਂ ਪੜ੍ਹਾ ਸਕਦਾ। ਫਿਰ ਇਹਦਾ ਕਾਰਨ ਕੀ ਆ? ਹੁਣ ਤੁਸੀਂ ਉਹ ਬੰਦੇ ਦਾ, ਜੋ ਬੰਦੇ ਨੇ ਦਿਮਾਗ ਵਰਤਿਆ, ਠੀਕ ਹੈ, ਤੁਹਾਨੂੰ ਗੱਲ ਸਮਝਾਉਂਦਾ, ਜੇ ਤੁਸੀਂ ਸਮਝੋਗੇ। ਇਹ ਕਹਿੰਦੇ ਨੇ ਸਾਡਾ ਬੱਚਿਆਂ ਪਰ ਬਹੁਤ ਜ਼ਿਆਦਾ ਖਰਚਾ ਹੁੰਦਾ, ਠੀਕ ਹੈ। ਉਹ ਕਹਿੰਦਾ ਵੀ ਯਾਰ ਜੇ ਮੇਰੀ ਔਸਤ ਇੱਕ ਬੱਚੇ ਦੀ 4000 ਮਹੀਨਾ, ਚੱਲ 5000 ਮੰਨ ਕੇ ਚੱਲਾਂ, ਕਹਿੰਦਾ ਮੈਂ ਜੇ ਸਾਲ ਦਾ ਵੀ ਲਾਵਾਂ ਮੈਂ, ਵੀ 5000 ਇੱਕ ਬੱਚੇ ਦਾ ਮੇਰਾ ਮਹੀਨੇ ਦਾ ਖਰਚਾ ਆ ਜਾਂਦਾ। ਕਹਿੰਦਾ ਇਹੀ ਪੈਸਾ ਮੈਂ ਇਹਨਾਂ ਦੇ ਨਾਂ ਉੱਪਰ ਸ਼ੇਅਰ ਮਾਰਕੀਟ 'ਚ ਲਾ ਰਿਹਾ। ਸ਼ੇਅਰ ਮਾਰਕੀਟ ਤੋਂ ਬੰਦੇ ਨੂੰ ਗਿਆਨ ਹੈਗਾ, ਸਿਪ ਚਲਾ ਰਿਹਾ।
ਕਹਿੰਦਾ ਸਾਲ ਦਾ ਮੈਂ ਆਪਣੇ ਬੱਚਿਆਂ ਦਾ 60 ਤੋਂ 70 ਹਜ਼ਾਰ ਸ਼ੇਅਰ ਮਾਰਕੀਟ 'ਚ ਲਾ ਜਾਂਦਾ। ਮੈਂ ਹਾਂ ਯਾਰ। ਕਹਿੰਦਾ ਕਈਆਂ ਦੇ ਰਿਟਰਨ ਤਾਂ 20 ਗੁਣਾ ਵੀ ਹੈਗੇ, 30 ਗੁਣਾ ਵੀ, 100 ਗੁਣਾ ਵੀ ਹੋ ਸਕਦਾ। ਜਿਹੜੇ ਕਹਿੰਦਾ ਪੈਸੇ ਉਹ ਨਾ ਕਈ ਮਾਰਕੀਟਾਂ 'ਚ ਪੈਸੇ ਲੱਗ ਜਾਂਦੇ ਆ ਕਿਸੇ ਨਾ ਕਿਸੇ ਦਾ ਸ਼ੇਅਰ ਮਾਰਕੀਟ। ਅੱਜ ਤੋਂ ਜਦੋਂ ਬੱਚੇ ਨੇ 15 ਸਾਲ ਦਾ ਹੋਣਾ, 16 ਸਾਲ ਦਾ ਹੋਣਾ, ਕਹਿੰਦਾ ਉਹਨਾਂ ਵਿੱਚ ਤੋਂ ਹੀ ਮੈਂ 2 ਲੱਖ ਕੱਢੂੰਗਾ, ਬੱਚਿਆਂ ਨੂੰ 2 ਲੱਖ ਮਹੀਨੇ ਦਾ ਹੱਥ ਪਰ ਰੱਖੀ ਜਾਊਂਗਾ। ਸਮਝੇ ਗੱਲ? ਮੈਂ ਕਿਹਾ ਹਾਂ ਯਾਰ। ਫਿਰ ਮੈਂ ਭਰਾ ਨਾਲ ਗੱਲ ਕੀਤੀ ਹੁਣ ਬੈਠਾ ਬੈਠਾ, ਯਾਰ ਕਿੰਨਾ ਪੈਸਾ ਇਹੀ ਕਿਤੇ ਸ਼ੇਅਰ ਮਾਰਕੀਟ 'ਚ ਕਿਤੇ ਪੈਸਾ ਲਾਇਆ ਹੁੰਦਾ ਉਹਨੇ, ਹੁਣ ਤਾਂ ਉਹਨੂੰ ਕਿੰਨੀ ਰਿਟਰਨ ਆ ਜਾਣੀ ਸੀ। ਸੋਚਣ ਵਾਲੀ ਗੱਲ ਹੈ ਇਹ। ਫਿਰ ਦੂਜੀ ਗੱਲ, ਜਿਹੜੇ ਬੰਦੇ ਨਾਲ ਮੈਂ ਪਹਿਲੇ ਨਾਲ ਮਿਲਿਆ ਤਾਂ ਮੈਂ ਯਾਰ ਜਦੋਂ ਸਾਡੀ ਗੱਲ ਹੁੰਦੀ, ਮੈਂ ਯਾਰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਈ ਜ਼ਿਆਦਾ ਵਧੀਆ ਹੁੰਦੀ, ਬੱਚੇ ਦੀ ਕੇਅਰ ਜ਼ਿਆਦਾ ਹੁੰਦੀ ਹੈ, ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੈਗੀ। ਕਹਿੰਦਾ ਐਂ ਕਰੀਂ, ਇੱਕ ਸਾਈਡ ਮੇਰੇ ਬੱਚੇ ਬਿਠਾ ਲਵੀਂ, ਇੱਕ ਸਾਈਡ ਪ੍ਰਾਈਵੇਟ ਸਕੂਲ ਵਾਲੇ ਬਿਠਾ ਲਵੀਂ, ਕਹਿੰਦਾ ਮੁਕਾਬਲਾ ਕਰਾ ਦੀਂ ਕਹਿੰਦਾ। ਹਾਂ ਯਾਰ, ਹੁਣ ਸਾਡਾ ਹੀ ਆ ਭਤੀਜਾ ਕੈਨੇਡਾ ਗਿਆ, ਉਹਨੇ ਜਿੰਨੀ ਵੀ ਪੜ੍ਹਾਈ ਕਰੀ ਹੈ ਸਰਕਾਰੀ ਸਕੂਲ 'ਚ ਕਰੀ ਹੈ, ਅਤੇ ਪਹਿਲੀ ਵਾਰ ਦੇ ਵਿੱਚ ਹੀ ਉਹ 6 ਬੈਂਡ ਲੈ ਕੇ ਕੈਨੇਡਾ ਗਿਆ। ਇਹ ਨਹੀਂ ਹੈਗਾ, ਪੜ੍ਹਾਈ ਹੈ ਸਰਕਾਰੀ ਸਕੂਲਾਂ ਦੇ ਵਿੱਚ ਵੀ, ਪਰ ਇੱਕ ਨਾ ਮਾਂ ਬਾਪ ਦੀ ਉਹ ਬਣੀ ਹੋਈ ਹੈ ਵੀ ਨਹੀਂ, ਅਸੀਂ ਤਾਂ ਬੱਚੇ ਪ੍ਰਾਈਵੇਟ 'ਚ ਪੜ੍ਹਾਉਣ, ਦੇਖੋ ਦੇਖ ਵੀ ਸਾਡੇ ਬੱਚੇ ਵੀ ਦੂਜੇ ਬੱਚਿਆਂ ਵਾਂਗ ਵਰਦੀ ਪਾ ਕੇ ਅਸੀਂ ਵੈਨ ਚੜ੍ਹਾਈਏ। ਕਿਸੇ ਨਾ ਕਿਤੇ ਜਿਹੜੇ ਬੰਦੇ ਇੰਟੈਲੀਜੈਂਟ, ਉਹ ਕਿਤੇ ਨਾ ਕਿਤੇ ਗੱਲ ਸੋਚਣਗੇ। ਜਿਨ੍ਹਾਂ ਦੇ ਬੱਚੇ ਹੋਣੇ ਆ, ਜਿਨ੍ਹਾਂ ਦੇ ਬੱਚੇ ਪੜ੍ਹ ਰਹੇ ਆ, ਦਿਮਾਗ ਲਾਇਓ ਚੀਜ਼ ਪਰ। ਪੈਸੇ ਦੀ ਕਮੀ ਨਹੀਂ ਹੈ ਇੱਥੇ ਇੰਡੀਆ ਦੇ ਵਿੱਚ, ਬਸ ਥੋੜ੍ਹਾ ਦਿਮਾਗ ਲਾਉਣਾ ਪੈਂਦਾ। ਹੁਣ ਤੁਸੀਂ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦੇ ਆ, ਇੰਨੀ ਦਿਨ ਰਾਤ ਇੱਕ ਮਿਹਨਤ ਕਰਦੇ ਬੱਚਿਆਂ ਵਾਸਤੇ ਲਾਉਂਦੇ, ਤੁਹਾਨੂੰ ਇਹ ਹੈ ਕਿ ਵੀ 18 ਸਾਲ ਬਾਅਦ ਨੌਕਰੀ ਮਿਲ ਜੂਗੀ। ਹੈ ਕੋਈ ਉਹਨਾਂ ਦਾ ਵੀ ਤੁਸੀਂ ਇਹ ਸੋਚਦੇ ਚਲੋ ਅਸੀਂ ਬਾਹਰ ਭੇਜ ਦਾਂਗੇ। ਬਾਹਰ ਦੇ ਤੁਸੀਂ ਹਾਲਾਤ ਇਸ ਟਾਈਮ ਤਾਂ ਇੰਨੇ ਭੱਦਰ ਹੋਏ ਹੋਏ ਆ, ਬਹੁਤ ਜ਼ਿਆਦਾ। ਕੱਲ੍ਹ ਇੱਕ ਮੈਨੂੰ ਬੰਦੇ ਦਾ ਫੋਨ ਆਇਆ ਤੇ ਕਹਿੰਦਾ, ਵੀਰੇ ਇਸ ਮਾਮਲੇ ਪਰ ਕੋਈ ਵੀਡੀਓ ਬਣਾ ਕੇ ਪਾ ਯਾਰ। ਕਹਿੰਦਾ ਇੱਥੇ ਸਟੂਡੈਂਟਾਂ ਦਾ ਹੋਰ ਦਾ, ਕਹਿੰਦਾ ਰਾਤ ਨੂੰ ਖੜ੍ਹਦੀਆਂ ਸੜਕਾਂ ਪਰ ਕੁੜੀਆਂ ਯਾਰ, ਕਹਿੰਦਾ ਬਹੁਤ ਮਾੜਾ ਹਾਲ ਹੋਇਆ ਹੋਇਆ। ਇੰਗਲੈਂਡ ਤੋਂ ਆਇਆ ਸੀ ਫੋਨ, ਕਹਿੰਦਾ 30-30, 40-40 ਪਾਉਂਡ ਪਰ ਕਹਿੰਦਾ ਕੰਮ ਕਰ ਰਹੇ, ਕਹਿੰਦਾ ਇਹ, ਕਹਿੰਦਾ ਬਹੁਤ ਔਖਾ ਹੋਇਆ ਹੋਇਆ ਕਹਿੰਦਾ ਹੁਣ ਇੱਥੇ ਯਾਰ। ਪਰ ਤੁਹਾਨੂੰ ਪਤਾ ਯਾਰ, ਜਿਹੜੇ ਸਾਡੇ ਪੰਜਾਬੀ ਨੇ ਜਿੱਧਰ ਨੂੰ ਸਿੱਧੇ ਹੁੰਦੇ ਆ, ਫੱਕ ਕਰਕੇ ਰੱਖ ਦਿੰਦੇ ਸਾਰੀ ਚੀਜ਼ ਦਾ ਯਾਰ।
ਆਪਣੇ ਵਿਚਾਰ ਜ਼ਰੂਰ ਦਿਓ ਵੀ ਇਸ ਗੱਲ ਦਾ। ਇੱਕ ਮੈਂ ਕੱਲ੍ਹ ਵੀ ਗੱਲ ਕਰੀ, ਮੈਂ ਸਿੰਗਰ ਸਾਡੇ ਪਰ ਤੋਂ ਕੱਲ੍ਹ ਵੀ ਤੁਸੀਂ ਬੜਾ ਪਿਆਰ ਸਤਿਕਾਰ ਦਿੱਤਾ ਉਸ ਗੱਲ ਪਰ। ਅੱਜ ਵਾਲੀ ਗੱਲ ਤੁਹਾਨੂੰ ਕਿੱਦਾਂ ਦੀ ਲੱਗੀ? ਇਹ ਹੈਗੇ ਆ ਇਹ ਸ਼ੇਅਰ ਮਾਰਕੀਟ ਦੇ ਵਿੱਚ ਕੁਛ ਇੱਦਾਂ ਦੀਆਂ ਹੈਗੀਆਂ, ਜਾਂ ਤੁਸੀਂ ਸ਼ੇਅਰ ਮਾਰਕੀਟ, ਮੈਂ ਲੱਗਿਆ ਹੋਇਆ ਤਾਂ ਸਰਚ ਕਰਨ, ਪਰ ਮੈਂ ਉੱਧਰ ਸਰਚ ਕਰਦਾ ਫਿਰ ਇੱਧਰ ਦੱਬਦਾ ਸੀ। ਉਸ ਚੀਜ਼ ਦੇ ਨਾ ਵਿੱਚ ਵੜਨਾ ਪੈਣਾ। ਕਈ ਹੈਗੇ ਇੱਦਾਂ ਦੇ ਐਪ ਜਿਹੜੇ ਤੁਹਾਡੇ ਆਪੇ ਪੈਸੇ ਲਾਈ ਜਾਂਦੇ ਆ, ਲਾਈ ਜਾਂਦੇ ਆ ਐਪਾਂ 'ਚ। ਤੁਸੀਂ ਜਾਂ ਬੈਂਕ 'ਚ ਜਾ ਕੇ ਮੰਨ ਲਓ ਤੁਸੀਂ FD ਕਰਵਾ ਦਿਓ ਯਾਰ, 4000 ਦੀ ਕਿੱਥੇ ਕਿੱਥੇ ਪਹੁੰਚ ਜਾਣੀ। ਜੇ 4000 ਕਰਾਉਂਦੇ ਆ, 4 ਸਾਲ ਬਾਅਦ ਅੱਠ, ਅੱਠ ਤੇ ਬਹੁਤ ਪੈਸੇ ਬਣ ਜਾਂਦੇ। ਮੈਂ ਕਾਹਨੂੰ ਇੰਨਾ ਭਾਅ ਗੁਣਾ 'ਚ ਪੈਣਾ। ਜੇ ਬੈਂਕ 'ਚ ਆਪਾਂ FD ਕਰਾਉਂਦੇ ਬੱਚਿਆਂ ਦੇ ਨਾਂ ਉੱਪਰ, ਬਹੁਤ ਉਹ ਵੀ FD ਦੀ ਬਹੁਤ ਬਣੇ। ਬੈਂਕ 'ਚ ਵੀ ਹੈਗੀ, ਹੁਣ ਕਈ ਸਕੀਮਾਂ ਆ ਗਈਆਂ ਜਿਹੜੀਆਂ ਲਾਈਫ ਇੰਸ਼ੋਰੈਂਸ, SBI ਦੀ ਲਾਈਫ ਇੰਸ਼ੋਰੈਂਸ ਆ, ਉਹਦੇ ਵਿੱਚ ਲਾ ਦਿਓ ਖੁੱਲ੍ਹਾ। ਇੱਕ ਕਰ ਰਿਹਾ ਸੀ ਸਰਚ ਇੱਕ ਮੈਂ, ਕੈਪਿੰਗ ਹੋ ਜਾਂਦੀ ਹੈ, ਕੈਪਿੰਗ ਬਹੁਤ ਤਰ੍ਹਾਂ ਦੇ ਹੈਗੇ ਆ, ਮਾੜਾ ਸਰਚ ਕਰੋ ਇਹ ਚੀਜ਼ ਪਰ। ਬਾਕੀ ਇੱਧਰ ਗੁੱਜਰ ਬਾਈ ਹੁਣੀ ਬੈਠੇ ਆ, ਧੂਣੀ ਲਾਈ, ਹੁਣ ਧੂਣੀ ਬਾਲੀ ਆ ਬਾਈ ਤੁਸੀਂ।
ਇਕੱਠੇ ਕਰਕੇ ਤੋੜ ਕੇ ਬਾਲਣੀ ਤੀ ਅੱਗੇ।
ਹਾਂ, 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 ਹਾਂ। ਹੁਣ ਥੋੜ੍ਹਾ ਜਿਹਾ ਸੇਕ ਜਿਹਾ ਹੋਊਗਾ, ਹੁਣ ਥੋੜ੍ਹੀ ਜਿਹੀ ਗਰਮੈਸ਼ ਆਊਗੀ। ਤੂੰ ਵੀ ਤਾਂ ਉਲਟ ਦਿਸ਼ਾ 'ਚ ਬੈਠਾ, ਸਿੱਧੀ ਦਿਸ਼ਾ 'ਚ ਬੈਠ।
ਹਾਂ, ਤੂੰ ਘੁਮਾ।
ਪਰ ਅੱਜ ਕੋਠੇ ਪਰ ਥੋੜ੍ਹਾ ਨਾ ਚੋਗਾ ਚੂਗਾ ਪਾਇਆ ਜਾਵੇ ਯਾਰ ਜਾਨਵਰਾਂ ਨੂੰ। ਰੋਟੀਆਂ ਬਚੀਆਂ ਹੋਣੀਆਂ ਤੇਰੇ ਕੋਲ? ਜੇ ਬਚੀਆਂ ਦੋ।
ਰੋਟੀਆਂ ਕਿੰਨੀਆਂ ਕੁ ਦੀਆਂ?
ਮੈਂ ਕੱਲ੍ਹ ਤਾਂ ਨਾ ਦੋ ਰੋਟੀ ਵਧੀਆ ਲਿਆ ਕਰਨੀਆਂ ਮੋਟਰ ਪਰ ਨਾ।
ਤੋੜ ਕੇ ਬਾਲਤੀਆਂ।
ਹਾਂ, ਸਵੇਰ ਟਾਈਮ ਨਾ।
ਪਾਉਂਦਾ ਹੁੰਦਾ ਤਾਂ ਮੈਂ ਪਾਉਂਦਾ ਇਹਨਾਂ ਨੂੰ ਨਾ।
ਇਹ ਕੱਲ੍ਹ ਤੇ ਕਾਨੂੰਨ ਲਾਗੂ ਹੋ ਜਾਊਗਾ, ਦੋ ਰੋਟੀਆਂ ਵਧੀਆ ਆਉਣਗੀਆਂ। ਹਾਂ।
ਜਿਹੜੇ ਬਾਹਰ ਬਿਸਕੁਟ ਬਰੀਕ ਆ, ਹਾਂ। ਉਹ ਲਿਆ ਭੋਰ ਕੌਲੀ ਚ, ਕੌਲੀ ਚ ਭੋਰ ਕੇ ਉਹ ਉੱਤੇ ਪਾਵਾਂ ਥੱਲੇ।
ਪਾ ਦੇ, ਪਾ ਦੇ, ਪਾ ਦੇ।
ਲਿਆਈ ਪਾ ਲੈ, ਕਰ ਚੱਕ।
ਕਿ ਇਹਨਾਂ ਦਿਨਾਂ 'ਚ ਠੰਡ ਹੋ ਜਾਂਦੀ ਆ ਤੇ ਪੰਛੀਆਂ ਨੂੰ ਚੋਗਾ ਲੱਭਣ 'ਚ ਉਹ ਹੁੰਦੀ ਆ। ਹੁਣ ਗੁੱਜਰ ਬਿਸਕੁਟ ਲੈਂਦੇ ਤੇ ਹੋਰ ਭੋਰਾ ਝੋਰਾ ਜਿਹੜੀ ਪਈਆਂ ਪਕੌੜੀਆਂ ਜੀ, ਮੈਂ ਕਿਹਾ ਭੋਰ ਕੇ ਪਾ ਦੇ ਕੋਠੇ ਪਰ। ਕਿ ਮੈਨੂੰ ਇਹਨਾਂ ਦੀ ਜਿਹੜੀ ਹੁਣ ਆਹ ਚੀਂ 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 ਤੋਂ ਥੋੜ੍ਹਾ ਹੋਇਆ, ਮੈਂ ਕਿਹਾ ਯਾਰ ਇਹ ਕੰਮ ਕਰਿਆ ਜਾਵੇ ਯਾਰ। ਇੱਥੇ ਨਾ ਹੁਣ ਪਾਣੀ ਆ ਰਿਹਾ ਹੈ, ਇਹਦਾ ਇਲਾਜ ਕਰਨਾ ਪੈਣਾ ਹੁਣ ਸਾਨੂੰ। ਕੱਲ੍ਹ ਨੂੰ ਇੱਕ ਅੱਧੇ ਦਿਨ 'ਚ ਕਰਦਾ ਮੈਂ। ਬਾਕੀ ਸੋਚਣ ਦੀ ਗੱਲ ਹੈ, ਗੱਲਾਂ ਤਾਂ ਆਪਾਂ ਬਹੁਤ ਵੱਡੀਆਂ ਵੱਡੀਆਂ ਕਰਦੇ, ਬਹੁਤ ਵਾਰੀ ਕਿਹਾ, ਪਰ ਅਪਲਾਈ ਕਰਨਾ, ਇੱਕ ਵਾਰ ਕੌੜਾ ਘੁੱਟ ਭਰ ਕੇ ਆਪਾਂ ਲੱਗੇ ਹੋਏ ਆਂ ਲੋਕਾਂ ਦੇ ਪਿੱਛੇ, ਜਿੱਦਾਂ ਲੋਕ ਕਰਦੇ ਆ, ਭੀੜ ਦਾ ਹਿੱਸਾ ਬਣਦੇ ਆ ਆਪਾਂ। ਜਿੱਧਰ ਨੂੰ ਭੀੜ ਚੱਲਦੀ ਹੈ ਨਾ, ਉੱਧਰ ਨੂੰ ਚੱਲ ਪੈਂਦੇ ਆ। ਜਦ ਆਪਾਂ ਉਹ ਹਿੱਸੇ ਇੱਧਰ ਨੂੰ ਆਉਂਗੇ ਨਾ ਆਪਾਂ, ਲੋਕਾਂ ਨੇ ਕਹਿਣਾ ਤੂੰ ਢਹਿ ਢੇਰੀ ਹੋ ਕੇ ਗਿਰੂੰਗਾ, ਤੂੰ ਮਰੂੰਗਾ, ਲੋਕਾਂ ਨੇ ਸਲਾਹਾਂ ਦੇਣੀਆਂ। ਪਰ ਫਿਰ ਆਪਣੇ ਉੱਪਰ ਵਿਸ਼ਵਾਸ ਰੱਖਿਆ ਕਰੋ ਵੀ ਹਾਂ, ਮੈਂ ਕਰਕੇ ਦਿਖਾਊਂਗਾ, ਮੈਂ ਹਾਂ ਕਰੂੰਗਾ ਚੀਜ਼ ਇਹ। ਪਰ ਉਹਦਾ ਨਾ ਬਾਅਦ ਵਿੱਚ ਦੂਜਿਆਂ ਦੇ ਮੂੰਹ 'ਤੇ ਜਦ ਚਪੇੜੀ ਵੱਜਦੀ ਆ, ਫਿਰ ਪਤਾ ਲੱਗਦਾ। ਹੁਣ ਪੜ੍ਹਾਈ ਦੀ ਵੀ ਵੈਲਿਊ ਇੱਦਾਂ ਹੋ ਜਾਂਦੀ। ਹੁਣ ਮੇਰੇ ਨਾਲ ਦੇ ਜਿਹੜੇ ਮੁੰਡੇ ਨਾ, ਤੁਹਾਨੂੰ ਮੈਂ ਦੱਸਦਾ, ਜਦੋਂ ਬੰਦਾ ਨਾ 40 ਸਾਲ ਦਾ ਹੋ ਜਾਂਦਾ, ਜਿਹੜੀ ਪੜ੍ਹਾਈ ਬੰਦੇ ਨੇ ਕੀਤੀ ਉਹਦੀ ਵੈਲਿਊ ਜ਼ੀਰੋ ਹੋ ਜਾਂਦੀ। ਭਾਵੇਂ ਤੁਸੀਂ BEd, BSc, philosophy ਫਲੂਸਫੀ, ਕਿਹੜੀਆਂ ਕਿਹੜੀਆਂ ਡਿਗਰੀਆਂ ਕੀਤੀਆਂ, ਉਹਦੀ ਵੈਲਿਊ ਜ਼ੀਰੋ ਹੋ ਜਾਂਦੀ ਹੈ। ਕਈ ਵਾਰ ਨਾ ਜਿਹੜਾ ਤੁਹਾਡੇ ਨਾਲ ਦਾ ਮੁੰਡਾ ਜਾਂ ਕੁੜੀ ਅੱਠ ਫੇਲ ਜਾਂ ਸੱਤ ਫੇਲ, ਉਹ ਤੁਹਾਡੇ ਨਾਲੋਂ ਵੱਧ ਪੈਸੇ ਕਮਾਉਂਦੇ ਹੁੰਦੇ ਆ। ਵੈਲਿਊ ਜ਼ੀਰੋ ਹੋ ਜਾਂਦੀ ਪੜ੍ਹਾਈ ਦੀ ਫਿਰ। ਕੁਛ ਹੈਗੇ ਜਿਹੜੇ ਹੁਣ ਮੇਰੇ ਤੇ ਵੀ ਹਟ ਗਏ ਦੇ ਮੁੰਡੇ, ਚੰਗੇ ਪੈਸੇ ਬਣਾਉਂਦੇ, ਟੈਕਸੀਆਂ ਪਾਈਆਂ ਹੋਈਆਂ ਉਹਨਾਂ ਨੇ, ਠੀਕ ਹੈ, ਕਿਸੇ ਨੇ ਕਿਸੇ ਦਾ ਕਾਰੋਬਾਰ ਕਰਕੇ ਕਿਤੇ ਦੇ ਕਿਤੇ ਪਹੁੰਚੇ ਹੋਏ, ਸਾਡੇ ਨਾਲੋਂ ਘੱਟ ਪੜ੍ਹੇ ਹੋਏ। ਕਈ ਸਾਡੇ ਨਾਲੋਂ ਇੰਨੇ ਪੜ੍ਹੇ ਹੋਏ ਤਾਂ ਉੱਦਾਂ ਹੀ ਘੁੰਮਦੇ ਫਿਰਦੇ ਹਾਲੇ, ਉਹਨੂੰ ਉਈਓ ਚੌੜੇ ਹੋਈ ਜਾਂਦੇ ਆ, ਅਸੀਂ ਪੜ੍ਹਾਈਆਂ ਕਰੀਆਂ ਹੋਈਆਂ, ਅਸੀਂ ਤੁਹਾਡੇ ਨਾਲੋਂ ਜ਼ਿਆਦਾ ਇੰਟੈਲੀਜੈਂਟ ਹੈ। ਉਸ ਟਾਈਮ ਪੜ੍ਹਾਈ ਦੀ ਵੈਲਿਊ ਜ਼ੀਰੋ ਹੋ ਜਾਂਦੀ ਹੈ ਫਿਰ। ਇਹ ਗੱਲਾਂ ਪਹਿਲਾਂ ਕਿਉਂ ਨਹੀਂ ਆਈਆਂ ਹੈਗੀਆਂ? ਕਿਤੇ ਪਹਿਲਾਂ ਹੁੰਦੀਆਂ, ਸੋਚਿਆ ਹੁੰਦਾ ਚੀਜ਼ ਵਿਚਾਰ, ਪਰ ਇਹਦੇ ਵਿੱਚ ਇੱਕ ਇਫੈਕਟ ਹੋਰ ਆ ਜਾਂਦਾ। ਹੁਣ ਮੈਂ ਸੋਚ ਲਿਆ, ਪਰ ਜਿਹੜੀ ਮਾਂ ਹੁੰਦੀ ਹੈ ਨਾ, ਉਹਨੇ ਨਹੀਂ ਮੰਨਣਾ ਹੈਗੀ ਚੀਜ਼ ਇਹ। ਇਹ ਚੀਜ਼ ਅਪਲਾਈ ਕੀਤੀ ਹੋਈ ਹੈ, ਚੀਜ਼ ਸਾਡੇ ਘਰ 'ਚ ਵੀ ਹੋਈ ਹੋਈ ਹੈ, ਅਪਲਾਈ ਕੀਤੀ ਹੋਈ ਹੈ। ਜਦ ਹੌਲੀ ਬੈਠ ਕੇ ਵਿਚਾਰ ਕਰੋਗੇ ਤੁਸੀਂ, ਸਮਝੋਗੇ, ਦਿਮਾਗ 'ਚ ਪਾਉਂਗੇ ਜਨਾਨੀਆਂ ਦੇ ਵੀ ਜੇ ਇੱਦਾਂ ਹੋ ਜਾਊਗਾ ਨਾ, ਵੀ ਗਾਹਾਂ ਨੌਕਰੀਆਂ ਪਈਆਂ ਹੀ ਆ, ਜਿਹੜੇ ਲੋਕਾਂ ਨੇ ਗੱਲਾਂ ਕਰਨੀਆਂ ਕਰ ਲੈਣ ਦਿਓ, ਲੋਕ ਦੱਸਿਓ ਨਾ, ਚੁੱਪ ਚਪੀਤੀ ਸਾਈਡ ਪਰ ਜਿਹੜੇ ਤੁਸੀਂ ਪੈਸੇ ਆ ਮਹੀਨੇ ਦੇ ਪਾਈ ਜਾਓ, ਪਾਈ ਜਾਓ। 2 ਸਾਲ ਬਾਅਦ ਜਦ 18 ਦਾ ਹੋ ਗਿਆ ਜਾਂ 15 ਦਾ ਹੋ ਗਿਆ, ਵਧੀਆ ਮੋਟਰਸਾਈਕਲ ਲੈ ਕੇ ਦਿਓ, ਵਧੀਆ ਗੱਡੀ 'ਚ ਭੇਜੋ, ਪਤਾ ਲੱਗੇ। ਹੁਣ ਇਹ ਕਿੱਦਾਂ ਬਈ? ਫਿਰ ਦੱਸਿਓ ਵੀ ਆਹ ਦੇਖੋ, ਅਸੀਂ ਸ਼ੇਅਰ ਮਾਰਕੀਟ ਦੇ ਨਾਂ ਉੱਪਰ ਪੈਸੇ ਲਾਏ ਤੇ ਆਹ ਸ਼ੇਅਰ ਮਾਰਕੀਟ ਵਾਲੇ ਕਿਤੇ ਆ। ਆਪਣੇ ਤਾਂ ਹਾਲੇ ਇੱਧਰ ਆਇਆ ਨਹੀਂ ਆਪਣੇ। ਮੈਂ ਕਹਿੰਦਾ ਪੰਜਾਬੀ ਨਾ ਸ਼ੇਅਰ ਮਾਰਕੀਟ 'ਚ ਨੂੰ ਆ ਜਾਣ ਤਾਂ ਫੱਕੀਆਂ ਉਡਾ ਦੇਣ। ਇਹ ਜਿੱਧਰ ਨੂੰ ਹੋ ਜਾਂਦੇ ਨਾ ਤਾਂ ਫੱਕੀਆਂ ਉਡਾ ਦੇਣ। ਆਹ ਕਰਨਾਟਕ ਵਾਲੀ ਸਾਈਡ ਮੈਂ ਦੇਖਿਆ, ਉੱਧਰ ਨੂੰ ਬੰਦੇ, ਹਰੇਕ ਦੂਜਾ ਬੰਦਾ ਸ਼ੇਅਰ ਮਾਰਕੀਟ 'ਚ ਲੱਗਿਆ ਹੁੰਦਾ। ਚਲੋ ਜੀ, ਧੰਨਵਾਦ ਜੀ। ਮੈਂ ਦਿਖਾਉਂਦਾ ਉੱਧਰ ਭਾਈ ਜਾਨਵਰਾਂ ਨੂੰ ਪਾ ਤੇ ਇੱਧਰ। ਉਹ ਇੱਦਾਂ ਨਹੀਂ ਆਉਣਾ ਇਹਨਾਂ ਨੇ। ਪਾ ਤੇ?
ਹਾਂ ਜੀ, ਹਾਂ ਜੀ। ਪਲੇਟ 'ਚ ਭੋਰ ਤੇ ਖਾਈ ਜਾਣੇ ਹੁਣ।
ਚਲੋ ਰੱਖ ਦੇ, ਕੋਈ ਨਾ ਕੋਈ ਤਾਂ ਉੜ ਕੇ ਆਊਗਾ ਹੀ। ਉਹ ਆ ਗਈ ਇੱਕ ਚਿੜੀ ਜਿਹੀ, ਉਹ ਚੁੰਝ ਜਿਹੀ ਸਵਾਰਨ ਲੱਗ ਗਈ। ਦੋ ਆ ਗਈਆਂ, ਤਿੰਨ ਆ ਗਈਆਂ। ਆ ਜਾ ਵੀ ਆ ਜਾ, ਮੈਂ ਦੂਰ ਖੜਦਾ, ਨੇੜੇ ਜਾ ਕੇ ਬੈਠ ਗਈਆਂ।
ਖਾ ਲੈਣਾ ਇਹਨਾਂ ਨੇ।
ਹਾਂ, ਮੈਂ ਜੇ ਕੋਲ ਜਾਊਂਗਾ, ਕਈ ਵਾਰ ਇਹਨਾਂ ਨੂੰ ਇਹ ਵੀ ਸ਼ੱਕ ਹੁੰਦਾ ਕਿਤੇ ਸਾਡਾ ਸ਼ਿਕਾਰ ਤਾਂ ਨਹੀਂ ਕਰਨ ਲੱਗੇ, ਵੀ ਚੋਗਾ ਪਾ ਕੇ ਸਾਡਾ ਸ਼ਿਕਾਰ ਕਰੂੰਗੇ।
ਕਿ ਇੱਥੇ ਨਾ ਸਾਡਾ ਮਾੜਾ ਮੋਟਾ ਅਸੀਂ ਜਾਂ ਖਾ ਪੀ ਕੇ ਸਾਡਾ ਫੂਡ ਗਿਰ ਜਾਂਦਾ ਹੈ, ਤਾਂ ਹੀ ਇਹ ਸਾਈਡ ਨੂੰ ਆ ਕੇ ਬਹਿ ਜਾਂਦੀਆਂ ਇਹ। ਮਾੜਾ ਮੋਟਾ ਜਿਹੜਾ ਉਹ ਫਿਰ ਚੁੰਝਾਂ ਮਾਰ ਲੈਂਦੀਆਂ ਇਹ। ਅੱਜ ਕਰਿਆ ਪੁੰਨ ਵਾਲਾ ਕੰਮ।
ਹਾਂ, ਖਾਈ ਜਾਣਾ ਇਹਨਾਂ ਨੇ।
ਹਾਂ, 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 ਹਾਂ। ਧੰਨਵਾਦ ਜੀ ਲਾਈਵ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਕਿਸੇ ਕੱਲ੍ਹ ਨੂੰ ਕੋਈ ਹੋਰ ਟੌਪਿਕ ਲੈ ਕੇ ਆਵਾਂਗੇ। ਵਿਚਾਰਾ ਕਰਿਆ ਕਰੋ ਇਹ ਗੱਲ ਪਰ, ਜਿੱਦਾਂ ਹੁਣ ਤੁਸੀਂ ਇਹ ਗੱਲ ਸੁਣ ਲਈ ਨਾ, ਬੈਠ ਕੇ ਸੱਥ ਦੇ ਵਿੱਚ ਜਾਂ ਹੋਰ ਬੰਦਿਆਂ ਨਾਲ ਗੱਲਾਂ ਕਰਿਆ ਕਰੋ ਵੀ ਹਾਂ ਯਾਰ, ਇਹ ਗੱਲ ਘੈਂਟ ਤੀ ਐਨ ਪੂਰੀ। ਧੰਨਵਾਦ ਜੀ।